ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬੰਦ ਗੋਭੀ ਤੇ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਬਿਲਕੁਲ ਹੀ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਗੈਸ 'ਤੇ ਇੱਕ ਕੜਾਹੀ ਜਾਂ ਤੁਸੀਂ ਪੈਨ ਰੱਖ ਲੈਣਾ ਆ। ਉਹਦੇ ਵਿੱਚ ਪਾਵਾਂਗੇ 2 ਕੜਛੀਆਂ ਤੇਲ ਦੀਆਂ। ਤੁਸੀਂ ਰਿਫਾਈਨਡ ਆਇਲ ਜਾਂ ਸਰ੍ਹੋਂ ਦਾ ਤੇਲ ਕੋਈ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲਾਂਗੇ। ਇਹਦੇ ਵਿੱਚ 5 ਤੋਂ 6 ਮੈਂ ਬੋਇਲ ਕਰਕੇ ਆਲੂ ਲਏ ਆ। ਉਬਾਲ ਕੇ ਆਲੂਆਂ ਨੂੰ ਚੰਗੀ ਤਰ੍ਹਾਂ ਅਸੀਂ ਠੰਡੇ ਕਰ ਲਿਆ ਸੀ। ਫਿਰ ਇਹਨਾਂ ਨੂੰ ਥੋੜ੍ਹੇ ਜਿਹੇ ਮੋਟੇ ਪੀਸ ਵਿੱਚ ਅਸੀਂ ਕਟਿੰਗ ਕਰ ਲੈਣਾ ਆ। ਇਹਨਾਂ ਨੂੰ 3 ਤੋਂ 4 ਮਿੰਟ ਅਸੀਂ ਫਰਾਈ ਕਰਾਂਗੇ। ਫਰਾਈ ਕੀਤੇ ਆਲੂਆਂ ਦੀ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਆਲੂਆਂ ਨੂੰ 5 ਮਿੰਟ ਲਈ ਅਸੀਂ ਸਲੋ ਗੈਸ 'ਤੇ ਫਰਾਈ ਕਰ ਲੈਣਾ। ਬਿਲਕੁਲ ਹਲਕੇ ਹੱਥਾਂ ਨਾਲ ਅਸੀਂ ਹਿਲਾ ਲਵਾਂਗੇ ਇਹਨਾਂ ਨੂੰ ਤਾਂ ਕਿ ਇਹ ਬਿਲਕੁਲ ਟੁੱਟਣ ਨਾ। ਥੋੜ੍ਹਾ ਜਿਹਾ ਤੇਲ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ, ਕਿਉਂਕਿ ਫਰਾਈ ਕਰਨ ਲਈ ਥੋੜ੍ਹਾ ਤੇਲ ਜ਼ਿਆਦਾ ਚਾਹੀਦਾ ਹੁੰਦਾ ਸਾਨੂੰ। ਦੇਖੋ, 5 ਮਿੰਟ ਅਸੀਂ ਫਰਾਈ ਕਰ ਲੈਣਾ, ਥੋੜ੍ਹਾ ਜਿਹਾ ਗੋਲਡਨ ਇਹਨਾਂ ਦੀ ਲੇਅਰ ਆ ਚੁੱਕੀ ਹੈ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ ਅਤੇ ਬਾਕੀ ਤੇਲ ਨੂੰ ਅਸੀਂ ਬਾਹਰ ਕੱਢ ਲਾਂਗੇ। ਅੱਧੀ ਕੜਛੀ ਤੇਲ ਦੀ ਜਿਹੜੀ ਅਸੀਂ ਪੈਨ ਵਿੱਚ ਰਹਿਣ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ ਅਤੇ 1 ਚਮਚ ਅਸੀਂ ਪਾਵਾਂਗੇ ਅਦਰਕ ਅਤੇ ਲਸਣ ਦਾ ਪੇਸਟ। ਦਰਦਰਾ ਜਿਹਾ ਕੁੱਟਿਆ ਹੋਇਆ ਲਸਣ ਅਦਰਕ ਲਿੱਤਾ ਮੈਂ, ਤੁਸੀਂ ਚਾਹੋ ਤਾਂ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣ ਤੋਂ ਬਾਅਦ ਇਹਦੇ 'ਚ ਪਾਵਾਂਗੇ 2 ਮੈਂ ਹਰੇ ਪਿਆਜ਼ ਲਏ ਸੀ, ਇਹਨਾਂ ਨੂੰ ਬਰੀਕ ਕਟਿੰਗ ਕਰਕੇ ਲਿਆਏ। ਤੁਸੀਂ ਚਾਹੋ ਤਾਂ ਸਿੰਪਲ ਪਿਆਜ਼ ਵੀ ਕਟਿੰਗ ਕਰਕੇ ਪਾ ਸਕਦੇ ਹੋ, ਪਰ ਅੱਜ ਕੱਲ੍ਹ ਜਿਹੜਾ ਹਰਾ ਪਿਆਜ਼ ਬਹੁਤ ਜ਼ਿਆਦਾ ਵਧੀਆ ਆ ਰਿਹਾ ਹੈ, ਇਹਦਾ ਟੇਸਟ ਬਹੁਤ ਵਧੀਆ ਲੱਗਦਾ ਸਬਜ਼ੀ ਵਿੱਚ ਅਤੇ ਸਬਜ਼ੀ ਵੀ ਸਾਡੀ ਕਲਰਫੁਲ ਬਣ ਕੇ ਤਿਆਰ ਹੁੰਦੀ ਹੈ ਬਿਲਕੁਲ। ਅਤੇ ਨਾਲ ਹੀ ਇਹਦੇ ਵਿੱਚ ਭੁੰਖਾਂ ਵੀ ਪਾਈਆਂ ਸੀਗੀਆਂ ਹਰੇ ਪਿਆਜ਼ ਦੀਆਂ, ਇਹਨਾਂ ਨੂੰ ਵੀ ਥੋੜ੍ਹਾ ਜਿਹਾ 2 ਮਿੰਟ ਲਈ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨਾਂ ਦਾ ਕੱਚਾ ਫਲੇਵਰ ਅਸੀਂ ਦੂਰ ਕਰ ਲੈਣਾ ਆ। ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਵਾਂਗੇ ਇਹਨੂੰ। ਦੇਖੋ, ਪਿਆਜ਼ ਤੇ ਸਾਡਾ ਭੁੰਨ ਚੁੱਕਿਆ ਹੈ। ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਹੋਰ ਐਡ ਕਰਾਂਗੇ। 3 ਤੋਂ 4 ਅਸੀਂ ਹਰੀ ਮਿਰਚ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਇੱਕ ਟਮਾਟਰ ਨੂੰ ਅਸੀਂ ਲੰਬੇ ਪੀਸ ਵਿੱਚ ਕੱਟ ਕਰਕੇ ਲਿਆ ਆ ਅਤੇ ਇਹਦੇ 'ਚ ਪਾਵਾਂਗੇ ਅੱਧਾ ਕੱਪ ਹਰੇ ਮਟਰ। ਇਹ ਮੈਂ ਤਾਜ਼ੇ ਹਰੇ ਮਟਰ ਲਏ ਆ, ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ। ਅੱਧਾ ਕੱਪ ਲਏ ਸੀਗੇ ਅਸੀਂ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਟਮਾਟਰਾਂ ਦੇ ਨਾਲ ਅਤੇ ਪਿਆਜ਼ਾਂ ਦੇ ਨਾਲ ਮਿਕਸ ਕਰ ਦਾਂਗੇ। ਬਹੁਤ ਹੀ ਜ਼ਿਆਦਾ ਜਲਦੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਬੱਚਿਆਂ ਦੇ ਲੰਚ ਬਾਕਸ ਵਿੱਚ ਵੀ ਤੁਸੀਂ ਇਹਨੂੰ ਬਣਾ ਕੇ ਦੇ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਲੂਣ ਅਤੇ 1 ਚਮਚ ਪਾਵਾਂਗੇ ਹਲਦੀ ਪਾਊਡਰ ਦਾ।
ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ। ਇਹਨਾਂ ਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ। ਆਪਣੇ ਆਲੂ ਮਟਰਾਂ ਜਿਹੜੇ ਹੁੰਦੇ ਇਹਨਾਂ ਨੂੰ ਜਿਹੜਾ ਪੱਕਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਇਸ ਕਰਕੇ ਇਹਨਾਂ ਨੂੰ ਅਸੀਂ ਟਮਾਟਰਾਂ ਦੇ ਨਾਲ ਹੀ ਪਕਾ ਲਵਾਂਗੇ, ਕਿਉਂਕਿ ਬੰਦ ਗੋਭੀ ਨੂੰ ਪੱਕਣ ਨੂੰ ਟਾਈਮ ਨਹੀਂ ਲੱਗਦਾ। ਮਟਰ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹਨਾਂ ਨੂੰ ਢੱਕ ਕੇ ਅਸੀਂ 5 ਮਿੰਟ ਲਈ ਸਲੋ ਗੈਸ 'ਤੇ ਪੱਕਣ ਦੇਵਾਂਗੇ। ਜਦੋਂ ਤੱਕ ਸਾਡੇ ਮਟਰ ਸੋਫਟ ਨਾ ਹੋ ਜਾਣ, ਉਦੋਂ ਤੱਕ ਅਸੀਂ ਪਕਾ ਲੈਣਾ ਇਹਨਾਂ ਨੂੰ। ਵਿੱਚ ਵਿੱਚ ਨੂੰ ਇੱਕ ਦੋ ਵਾਰ ਮੈਂ ਹਿਲਾ ਤਿਆ ਸੀਗਾ ਢੱਕਣ ਚੱਕ ਕੇ। ਮਟਰ ਸਾਡੇ ਬਿਲਕੁਲ ਸੋਫਟ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਆ। ਥੋੜ੍ਹਾ ਜਿਹੀ ਇਹਦੇ ਵਿੱਚ ਅਸੀਂ ਪਾਵਾਂਗੇ ਕਸੂਰੀ ਮੇਥੀ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ ਸਬਜ਼ੀ ਵਿੱਚ। ਅਤੇ ਨਾਲ ਹੀ ਅਸੀਂ ਬੰਦ ਗੋਭੀ ਕਟਿੰਗ ਕਰਕੇ ਰੱਖੀ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਲੰਬੀ ਲੰਬੀ ਅਸੀਂ ਕਟਿੰਗ ਕਰ ਲੈਣੀ ਆ ਬੰਦ ਗੋਭੀ, ਫਿਰ ਇਹਦੇ ਵਿੱਚ ਐਡ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਬੰਦ ਗੋਭੀ ਘੱਟ ਵੱਧ ਲੈ ਸਕਦੇ ਹੋ, ਜਿੰਨੀ ਤੁਸੀਂ ਸਬਜ਼ੀ ਬਣਾਉਣੀ ਹੋਵੇ ਉਸ ਹਿਸਾਬ ਨਾਲ ਤੁਸੀਂ ਬੰਦ ਗੋਭੀ ਲੈ ਸਕਦੇ ਹੋ। ਇਹ ਸਬਜ਼ੀ ਅਸੀਂ 4-5 ਜਣਿਆਂ ਲਈ ਬਣਾ ਰਹੇ ਹਾਂ, ਇਸ ਕਰਕੇ ਅਸੀਂ ਅੱਧਾ ਫੁੱਲ ਬੰਦ ਗੋਭੀ ਦਾ ਲਿਆ ਸੀ। ਅਤੇ ਬੋਇਲ ਕੀਤੇ ਹੋਏ ਜਿਹੜੇ ਆਲੂ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਬਿਲਕੁਲ ਹਲਕੇ ਹੱਥਾਂ ਨਾਲ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਕਿਉਂਕਿ ਆਲੂ ਬਹੁਤ ਹੀ ਜ਼ਿਆਦਾ ਸੋਫਟ ਹੈ, ਕਿਉਂਕਿ ਉਹ ਉਬਾਲ ਕੇ ਅਸੀਂ ਫਰਾਈ ਕੀਤੇ ਆ ਤਾਂ ਕਿ ਇਹ ਆਲੂ ਸਾਡੇ ਟੁੱਟਣ ਨਾ। ਬਿਲਕੁਲ ਹਲਕੇ ਹੱਥਾਂ ਨਾਲ ਹਿਲਾ ਕੇ ਇਹਨਾਂ ਨੂੰ 5 ਮਿੰਟ ਲਈ ਅਸੀਂ ਢੱਕ ਕੇ ਪੱਕਣ ਦੇਵਾਂਗੇ, ਤਾਂ ਕਿ ਜਿਹੜੇ ਮਸਾਲਿਆਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਰਚ ਜਾਣ। 5 ਮਿੰਟ ਬਾਅਦ ਅਸੀਂ ਆਪਣੇ ਸਬਜ਼ੀ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ ਆਪਣੀ ਸਬਜ਼ੀ। ਬਿਲਕੁਲ ਸਾਰੀ ਸਬਜ਼ੀਆਂ ਪੱਕ ਚੁੱਕੀਆਂ ਨੇ। ਲਾਸਟ ਵਿੱਚ ਅੱਧਾ ਚਮਚ ਅਸੀਂ ਗਰਮ ਮਸਾਲਾ ਐਡ ਕਰਾਂਗੇ। ਇਹ ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਮੈਂ ਇਹਦੀ ਵੀਡੀਓ ਜਿਹੜੀ ਅਪਲੋਡ ਕੀਤੀ ਹੋਈ ਹੈ ਆਪਣੇ ਚੈਨਲ 'ਤੇ। ਬਿਲਕੁਲ ਸਿੰਪਲ ਤਰੀਕੇ ਨਾਲ ਅਸੀਂ ਘਰੇ ਗਰਮ ਮਸਾਲਾ ਕਿਵੇਂ ਬਣਾ ਸਕਦੇ ਹਾਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਇਸ ਸਬਜ਼ੀ ਨੂੰ ਅਸੀਂ ਸਰਵ ਕਰ ਲਾਂਗੇ। ਤੁਸੀਂ ਪੂਰੀ ਨਾਲ, ਪਰੌਂਠੇ ਨਾਲ ਇਹਨੂੰ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਅੱਜ ਵਾਲੀ ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।